ਅਸੀਂ ਸਵੇਰੇ ਸਵੇਰੇ ਉੱਠਦੇ ਹਾਂ 10 ਘੰਟੇ ਦੀ ਨੀਂਦ ਲੈ ਕੇ, ਪਰ ਜਦੋਂ ਅਸੀਂ ਉੱਠਦੇ ਹਾਂ ਤਾਂ ਸਾਨੂੰ ਫੀਲ ਹੁੰਦਾ ਹੈ ਕਿ ਅਸੀਂ ਸੁੱਤੇ ਹੀ ਨਹੀਂ ਸੀ, ਅਸੀਂ ਫਰੈਸ਼ ਹੋਏ ਨਹੀਂ। ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ, ਚਾਹੇ ਦਿਨ ਹੋਵੇ ਚਾਹੇ ਰਾਤ।
ਬਜ਼ੁਰਗ ਕਹਿੰਦੇ ਆ ਵੀ ਜਿਹੜੀ ਜਨਾਨੀ ਉਹ ਤਾਂ ਤਿਤਲੀ ਆ ਤੇ ਬੰਦਾ ਝੋਟਾ। ਹੁਣ ਸੋਚ ਕੇ ਦੇਖੋ, ਇੱਕ ਤਿਤਲੀ ਦੇ ਉੱਤੇ ਝੋਟਾ ਪੁਸ਼ਅਪਸ ਕਰ ਰਿਹਾ ਤੇ ਉਹ ਤਿਤਲੀ ਦਾ ਬਣੂਗਾ ਕੀ?
ਕਮਜ਼ੋਰੀ ਇੰਨੀ ਜ਼ਿਆਦਾ ਕਿਉਂ ਫੀਲ ਹੋ ਰਹੀ ਹੈ? ਸਾਡੀ ਡਾਈਟਸ ਤੇ ਬੜੀ ਫਿਲਟਰ ਹੋ ਗਈ ਹੈ।
22 ਸਾਲ ਦੇ ਬੱਚੇ ਨੂੰ ਕੀ ਸਟ੍ਰੈਸ ਹੋਇਆ ਪਿਆ ਵੀ ਯਾਰ ਮੈਂ ਜੇ ਜਿਮ ਨਹੀਂ ਜਾਂਦਾ ਤਾਂ ਇਹਦਾ ਮਤਲਬ ਮੈਂ ਵੀਕ ਆ। ਤੁਹਾਨੂੰ ਕਿਹਨੇ ਕਿਹਾ ਤੁਸੀਂ ਵੀਕ ਹੋ? ਕੌਣ ਆਪਾਂ ਨੂੰ ਇਹ ਚੀਜ਼ ਸਰਟੀਫਿਕੇਟ ਦੇ ਸਕਦਾ ਵੀ ਕਿਹੜਾ ਬੰਦਾ ਵੀਕ?
ਪਹਿਲੇ ਦਿਨ ਤੋਂ ਹੀ ਲੀਵਰ ਤੁਹਾਡਾ ਜਿਹੜਾ ਅੰਦਰਲਾ ਗੰਦਮੰਦ ਹੈਗਾ, ਜਿਹੜਾ ਖੂਨ ਦੇ ਵਿੱਚ ਪਿਆ, ਉਹ ਪਿਸ਼ਾਬ ਦੇ ਰਾਹੀਂ ਬਾਹਰ ਕੱਢਣਾ ਸ਼ੁਰੂ ਕਰ ਦੇਗਾ।
ਤੇ ਉਸ ਤੋਂ ਬਾਅਦ ਕਿਸੇ vaid ਹਕੀਮ ਨੂੰ ਆਪਾਂ ਨੂੰ ਪੁੱਛਣ ਦੀ ਲੋੜ ਨਹੀਂ ਵੀ ਹੁਣ ਅਸੀਂ ਕੀ ਕਰਨਾ।
ਕਿੰਨੇ ਟਾਈਮ 'ਚ ਕੰਮ ਸ਼ੁਰੂ ਕਰ ਦੂਗੇ, ਕਿੰਨੇ ਦਿਨਾਂ 'ਚ ਕੰਮ ਸ਼ੁਰੂ ਕਰ ਦੇਗਾ ਤੁਹਾਡਾ ਲਸਣ ਤੇ ਪਿਆਜ਼ ਵਾਲਾ ਨੁਸਖਾ?
ਫਰੂਕੀ ਜੀ ਹੈਰਾਨ ਬਣ ਜਾਓਗੇ, ਪਹਿਲੇ ਦਿਨ ਤੋਂ ਪਤਾ ਲੱਗ ਜਾਊ।
ਤੁਸੀਂ ਇੱਥੇ ਲਸਣ ਰੱਖਿਆ ਤੇ ਨਾਲ ਪਿਆਜ਼ ਹੈਗਾ, ਤੁਸੀਂ ਕਹਿ ਰਹੇ ਹੋ ਕਿ ਲੀਵਰ ਨੂੰ ਡੀਟੌਕਸ ਕਰਨ ਦਾ ਦੁਨੀਆ ਦਾ ਸਭ ਤੋਂ ਬਿਹਤਰੀਨ ਤਰੀਕਾ ਹੈ ਜਿਹੜਾ ਅੱਜ ਤੁਸੀਂ ਸਾਡੇ ਨਾਲ ਸ਼ੇਅਰ ਕਰਨ ਵਾਲੇ ਹੋ। ਲੀਵਰ ਨੂੰ ਕਿਵੇਂ ਇਹ ਸਾਬਣ ਵਾਂਗੂ ਧੋ ਕੇ ਰੱਖ ਦੋ, ਤੁਸੀਂ ਕਹਿ ਰਹੇ ਸੀ ਜਿਵੇਂ ਸਾਬਣ ਕੱਪੜਾ ਧੋ ਦਿੰਦੀ ਹੈ ਨਾ, ਇਹ ਲੀਵਰ ਨੂੰ ਧੋ ਕੇ ਰੱਖ ਦੋ, ਕਿਵੇਂ, ਕੀ ਨੁਸਖਾ, ਕੀ ਫਾਰਮੂਲਾ?
ਉੱਪਰ ਆਉਣਾ, ਬੰਦਾ ਰਿਲੈਕਸ ਪੋਜੀਸ਼ਨ 'ਚ ਰਹੂਗਾ, ਜਿਹੜੀ ਵਿਮਨ ਆ ਉਹ ਐਕਟਿਵ ਪੋਜੀਸ਼ਨ 'ਚ ਰਹੂਗੀ। ਇੱਕ ਚੀਜ਼ ਬੜੇ ਸੌਖੇ ਜਿਹੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਥਰੂ ਦਿਮਾਗ 'ਚ ਪਾ ਦਿੱਤੀ ਗਈ ਵੀ ਜਿਹੜੀ ਟਾਈਮਿੰਗ ਆ ਉਹ ਇੰਨੇ ਤੋਂ ਇੰਨੇ ਹੀ ਹੋਣੀ ਚਾਹੀਦੀ ਹੈ, ਜੇ ਤੁਹਾਡੀ ਓਨੇ ਨਹੀਂ ਲੱਗਦੀ ਤਾਂ ਤੁਸੀਂ ਬੰਦੇ ਹੀ ਨਹੀਂ। ਲੋਕ ਟਾਈਮ ਪਾਸ ਵਾਲੀਆਂ ਦਵਾਈਆਂ ਲੈਂਦੇ, ਤੁਸੀਂ ਉਹਨਾਂ ਦੀ ਸਭ ਤੋਂ ਵੱਡੀ ਇੱਕ ਤੁਸੀਂ ਕੰਪਲੇਂਟ ਸੁਣੀ ਵੀ ਹੋਊਗੀ। ਜੀਵਨ ਦੇ ਵਿੱਚ ਅਸੀਂ ਜਦੋਂ ਪ੍ਰੈਕਟਿਸ ਕਰਦੇ ਹਾਂ ਤਾਂ ਇੱਥੇ ਅਸੀਂ ਵੀ ਲੋਕਾਂ ਨੂੰ ਮਿਲਦੇ ਹਾਂ ਤਾਂ ਉਹ ਇੱਕੋ ਹੀ ਗੱਲ ਕਹਿੰਦੇ ਵੀ ਜਦੋਂ ਅਸੀਂ ਉਹ ਦਵਾਈ ਖਾਂਦੇ ਹਾਂ ਕੋਈ ਵੀ ਟਾਈਮ ਪਾਸ ਵਾਲੀਆਂ, ਤਾਂ ਸਾਡੇ ਨਾਲ ਪ੍ਰੋਬਲਮ ਆਉਂਦੀ ਵੀ ਸਾਡਾ ਅਗਲੇ ਦਿਨ ਸਿਰ ਬਹੁਤ ਦੁਖਦਾ। ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰ ਸਕਦੇ ਹੋ ਔਰ ਉਹਦੇ ਵਿੱਚ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ, ਮੇਰੀ ਬੇਨਤੀ ਆ, ਤੁਸੀਂ LFT ਦੀ ਰਿਪੋਰਟ ਤੇ ਲਿਵਰ ਦੀ ਅਲਟਰਾਸਾਊਂਡ ਕਰਾਓ।
ਠੀਕ ਹੈ।
45 ਦਿਨ ਮਹਾਰਾਜਾ ਸ਼ਾਹੀ ਸ਼ਰਬਤ ਦਾ ਉਸ ਤੋਂ ਬਾਅਦ ਸੇਵਨ ਕਰੋ। ਜਦੋਂ ਤੁਹਾਡਾ ਲੀਵਰ ਤੇਜ਼ ਹੋ ਗਿਆ, ਤੁਹਾਡੇ ਲੀਵਰ ਨੇ ਖੂਨ ਸਾਫ਼ ਕਰਨਾ, ਜਿਹੜਾ ਖੂਨ ਸੰਘਣਾ ਖੂਨ ਪਤਲਾ ਕਰਨਾ, ਤੁਹਾਡੇ ਪ੍ਰੋਪਰ ਬੋਡੀ ਦੇ ਵਿੱਚ ਜਿੱਥੇ ਜਿੰਨੇ ਬਲੱਡ ਪ੍ਰੈਸ਼ਰ ਦੀ ਲੋੜ ਹੈ ਉੱਥੇ ਇਹਨੇ ਉਹ ਪਹੁੰਚਾ ਦੇਣਾ।
ਇਹ ਰੇਸ਼ੇ ਦਾ ਬੜਾ ਵੱਡਾ ਰੋਲ ਹੁੰਦਾ ਕਮਜ਼ੋਰੀ ਵਾਲੇ ਪਾਸੇ ਨੂੰ, ਉਹ ਕੀ ਰੋਲ ਹੈਗਾ ਉਹ ਵੀ ਸਾਨੂੰ ਸਮਝਾਓਗੇ ਜ਼ਰਾ?
ਕਿੱਥੇ ਤੁਹਾਡੀ ਸਾਰੀ ਐਨਰਜੀ ਲੱਗੀ ਪਈ ਹੈ ਤੁਹਾਡੀ ਕਫ ਨੂੰ ਬੈਲੈਂਸ ਕਰਨ ਦੇ ਵਿੱਚ। ਲੋਕਾਂ ਨੂੰ ਛਿੱਕਾਂ ਹੀ ਨਹੀਂ ਹਟ ਰਹੀਆਂ, ਜ਼ੁਕਾਮ ਹੀ ਨਹੀਂ ਹਟ ਰਿਹਾ, ਨਲੀ ਨਿਕਲੀ ਜਾਂਦੀ ਹੈ ਤੇ ਅੱਗੇ ਬੰਦਾ ਸੋਚ ਰਿਹਾ ਮੈਂ ਡੇਟ ਤੇ ਜਾਣਾ, ਸਿਟਰਾਜ਼ਿਨ ਵਰਗੀ ਕੋਈ ਵੀ ਦਵਾਈ ਖਾ ਕੇ ਬੰਦਾ ਟਾਈਮ ਪਾਸ ਕਰ ਰਿਹਾ ਵੀ ਕੋਈ ਗੱਲ ਨਹੀਂ ਜ਼ੁਕਾਮ ਇੱਕ ਵਾਰੀ ਰੋਕ ਲਈਏ, ਬਾਅਦ 'ਚੋਂ ਦੀ ਬਾਅਦ 'ਚੋਂ ਦੇਖਾਂਗੇ।
ਇੱਕ ਵੀਡੀਓ ਸੁਣੀ ਸੀ, ਤੁਸੀਂ ਕਿਹਾ ਸੀ ਕਿ ਲੀਵਰ ਦਾ ਤੇ ਗ੍ਰਸਤ ਦਾ ਬੜਾ ਡੂੰਘਾ ਰਿਲੇਸ਼ਨ ਹੈਗਾ।
ਫਰੂਕੀ ਜੀ ਇੱਕ ਬੜੀ ਗਹਿਰੀ ਗੱਲ ਆ, 80% ਬਿਮਾਰੀਆਂ ਸਾਰੀਆਂ ਪੇਟ ਤੋਂ ਨੇ ਔਰ ਪੇਟ ਨੂੰ ਸਹੀ ਰੱਖਣ ਦਾ ਕੰਮ ਲੀਵਰ ਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ ਜੀ ਕੋਲ, ਜਿਨ੍ਹਾਂ ਦੀ ਵੀਡੀਓਜ਼ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਮਕਬੂਲ ਹੋ ਰਹੀਆਂ ਨੇ। ਪਿੱਛੇ ਜਿਹੇ ਉਹਨਾਂ ਦੀ ਇੱਕ ਵੀਡੀਓ ਵੀ ਕਾਫੀ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਟ੍ਰੇਟ ਫਾਰਵਰਡ ਹੋ ਕੇ ਤੁਹਾਨੂੰ ਕਰਦੇ ਨਜ਼ਰ ਆਏ ਨੇ। ਅੱਜ ਗੱਲਬਾਤ ਅਸੀਂ ਕਰ ਦਾਂਗੇ ਉਸ ਵਿਸ਼ੇ ਦੇ ਉੱਤੇ ਜੋ ਵਿਸ਼ਾ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਹ ਵਿਸ਼ਾ ਜਿਸ ਵਿਸ਼ੇ ਨੂੰ ਲੈ ਕੇ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਜਿਹੜੀਆਂ ਝਿਜਕ ਮਹਿਸੂਸ ਕਰਦੇ ਨੇ, ਉਹ ਵਿਸ਼ਾ ਜਿਸ ਵਿਸ਼ੇ ਨੂੰ ਲੈ ਕੇ ਅਗਰ ਅਸੀਂ ਕੋਈ ਗੱਲ ਕਿਸੇ ਨਾਲ ਸ਼ੇਅਰ ਕਰ ਦਈਏ ਤਾਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸਾਡਾ ਮਜ਼ਾਕ ਵੀ ਬਣ ਜਾਂਦਾ ਹੈ। ਅਸੀਂ ਸਵੇਰੇ ਸਵੇਰੇ ਉੱਠਦੇ ਹਾਂ 10 ਘੰਟੇ ਦੀ ਨੀਂਦ ਲੈ ਕੇ, ਪਰ ਜਦੋਂ ਅਸੀਂ ਉੱਠਦੇ ਹਾਂ ਤਾਂ ਸਾਨੂੰ ਫੀਲ ਹੁੰਦਾ ਹੈ ਕਿ ਅਸੀਂ ਸੁੱਤੇ ਹੀ ਨਹੀਂ ਸੀ, ਅਸੀਂ ਫਰੈਸ਼ ਹੋਏ ਨਹੀਂ। ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ। ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਅਸੀਂ ਅੱਜ ਇੱਕ ਵਾਰ ਮੁੜ ਤੋਂ ਪਹੁੰਚੇ ਹਾਂ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਇਸ ਟਾਈਮ ਵੀਡੀਓ ਦੇਖ ਰਹੇ ਨੇ। ਫਾਰੂਕੀ ਜੀ, ਤੁਸੀਂ ਇੱਕ ਸ਼ੁਰੂਆਤ 'ਚ ਗੱਲ ਕਹੀ ਵੀ ਬਹੁਤ ਸਾਰੇ ਲੋਕ ਇਸ ਵਿਸ਼ੇ ਦੇ ਉੱਤੇ ਗੱਲ ਕਰਨ ਤੋਂ ਝਿਜਕਦੇ ਨੇ, ਪਰ ਸਿਆਣੇ ਕਹਿੰਦੇ ਆ ਜੇ ਇਸ ਚੀਜ਼ ਤੋਂ ਝਿਜਕਣ ਦੀ ਲੋੜ ਹੁੰਦੀ ਤਾਂ ਅਸੀਂ ਬਿਨਾਂ ਗ੍ਰਸਤ ਤੋਂ ਪੈਦਾ ਨਹੀਂ ਹੋਏ, ਅਸੀਂ ਕੋਈ ਅਸਮਾਨ ਤੋਂ ਨਹੀਂ ਟਪਕੇ। ਸੋ ਜਿਹੜੀਆਂ ਚੀਜ਼ਾਂ ਦੇ ਉੱਤੇ, ਵਿਸ਼ੇ ਦੇ ਉੱਤੇ ਇੱਕ ਬਹੁਤ ਬੱਚੇ ਨੂੰ ਪੈਦਾ ਹੁੰਦੇ ਸਾਰ ਜਿਹੜੀਆਂ ਚੀਜ਼ਾਂ ਉਹਨੂੰ ਦਿਖ ਜਾਣੀਆਂ ਚਾਹੀਦੀਆਂ ਸੀ, ਜਿਹੜੀਆਂ ਚੀਜ਼ਾਂ ਉਹਨੂੰ ਵਿਸ਼ੇ ਦੇ ਉੱਤੇ ਸਮਝਾ ਦੇਣਾ ਚਾਹੀਦਾ ਸੀਗਾ ਆਪਾਂ ਨੂੰ, ਜਦੋਂ ਉਹਨਾਂ ਦੇ ਉੱਤੇ ਪਰਦਾ ਪੈ ਗਿਆ ਤਾਂ ਅੱਜ ਉਹ ਸਾਡੀਆਂ ਗੱਲਾਂ ਨੂੰ ਉਹਨਾਂ ਨੂੰ ਹਾਸਾ ਮਜ਼ਾਕ ਲੱਗਦਾ। ਅੱਜ ਉਹ ਗੱਲਾਂ ਨੂੰ ਸੋਚਦੇ ਨੇ ਵੀ ਯਾਰ ਇਹ ਗੱਲਾਂ ਸਿੱਧੀਆਂ ਨੇ, ਬਹੁਤ ਸਟ੍ਰੇਟ ਗੱਲਾਂ ਕਰਦੇ ਨੇ। ਬਟ ਵਿਸ਼ੇ ਇਹ ਆ ਵੀ ਜਿਹੜੇ ਬੱਚੇ ਗੁੰਮਰਾਹ ਹੋ ਰਹੇ ਨੇ, ਜਿਹੜੇ ਸਿਆਣੀ ਉਮਰ ਦੇ ਵਿੱਚ ਗੁੰਮਰਾਹ, ਉਹਨਾਂ ਨੂੰ ਬਚਾਇਆ ਕਿਵੇਂ ਜਾਵੇ?
ਉਹਨਾਂ ਨੂੰ ਬਚਾਇਆ ਕਿਵੇਂ ਜਾ ਸਕਦਾ? ਯੈਸ, ਐਗਜ਼ੈਕਟਲੀ, ਐਗਜ਼ੈਕਟਲੀ।
ਮੁੱਦਾ ਤਾਂ ਇਹ ਆ, ਉਹਨਾਂ ਕੀ ਆਪਣਾ ਪੁਆਇੰਟ ਆ। ਇਸ ਤੋਂ ਪਰੇ ਸਾਡਾ ਕੋਈ ਮੋਟਿਵ ਨਹੀਂ ਵੀ ਸਾਡੀ ਦਵਾਈ ਵਿਕੇ, ਵੀ ਸਾਡੇ ਤੋਂ ਤੁਸੀਂ ਆਰਡਰ ਕਰਾਓ, ਕੋਈ ਸਾਡਾ ਇਸ ਤਰ੍ਹਾਂ ਦਾ ਮੋਟਿਵ ਨਹੀਂ। ਮੈਂ ਤੁਹਾਡੇ ਸਾਹਮਣੇ ਘੱਟੋ ਘੱਟ 1000 ਨੰਬਰ ਰੱਖ ਸਕਦਾ ਜਿਨ੍ਹਾਂ ਨੇ ਸਿਰਫ ਗੱਲ ਕੀਤੀ ਆ, ਔਰ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਪੈਸੇ ਦੱਸੋ ਕਿੰਨੇ ਲੈਣੇ ਗੱਲ ਕਰਨ ਦੇ। ਤੇ ਮੈਂ ਉਹਨਾਂ ਨੂੰ ਇੱਕੋ ਹੀ ਰਾਏ ਦਿੱਤੀ, ਮੈਂ ਕਿਹਾ ਤੁਹਾਨੂੰ ਦਵਾਈ ਨਹੀਂ ਦੇਣੀ, ਤੁਹਾਨੂੰ ਗੱਲਾਂ ਨਾਲ ਹੀ ਠੀਕ ਕਰ ਦੂੰਗਾ। ਸਿਰਫ ਕਾਉਂਸਲਿੰਗ ਕੀਤੀ ਉਹਨਾਂ ਲੋਕਾਂ ਦੀ ਤੇ ਇੱਕੋ ਹੀ ਚੀਜ਼ ਫਾਈਂਡ ਆਊਟ ਕੀਤੀ ਵੀ ਉਹਨਾਂ ਦੀ ਲਾਈਫ 'ਚ ਸਟ੍ਰੈਸ ਆ, ਡਾਈਟ ਪ੍ਰੋਪਰ ਨਹੀਂ ਹੈਗੀ, ਲਾਈਫ ਸਟਾਈਲ ਪ੍ਰੋਪਰ ਨਹੀਂ ਹੈਗਾ। ਤੇ ਅਸੀਂ ਉਹਨਾਂ ਚੀਜ਼ਾਂ ਨੂੰ ਜਦੋਂ ਠੀਕ ਕੀਤਾ ਤੇ ਉਹਨਾਂ ਲੋਕਾਂ ਨੇ 50,000 ਰੁਪਈਆ ਤੱਕ ਆਫਰ ਕੀਤਾ ਵੀ ਬਿਨਾਂ ਦਵਾਈ ਤੋਂ ਤੁਸੀਂ ਸਾਡੀ ਮਦਦ ਕੀਤੀ ਆ।
ਅੱਛਾ, ਸਭ ਤੋਂ ਪਹਿਲਾ ਸਵਾਲ ਯੋਧਾ ਜੀ, ਕਮਜ਼ੋਰੀ ਇੰਨੀ ਜ਼ਿਆਦਾ ਕਿਉਂ ਫੀਲ ਹੋ ਰਹੀ ਹੈ? ਸਾਡੀ ਡਾਈਟਸ ਤੇ ਬੜੀ ਫਿਲਟਰ ਹੋ ਗਈ ਹੈ, ਬਹੁਤ ਸਪੈਸੀਫਿਕ ਹੋ ਗਈ ਹੈ, ਅਸੀਂ ਬੜੇ ਚੂਜ਼ੀ ਹੋ ਗਏ ਹਾਂ, ਆਪਣੀ ਮਰਜ਼ੀ ਨਾਲ ਜੋ ਸਾਡਾ ਦਿਲ ਕਰਦਾ ਹੈ ਚਾਹੇ ਉਹ ਡਾਈਟ ਦਾ ਮਾਮਲਾ ਹੋਵੇ, ਚੰਗੀ ਡਾਈਟ ਦਾ ਮਾਮਲਾ ਹੋਵੇ ਜਾਂ ਫਿਰ ਮਾੜੀ ਡਾਈਟ ਦਾ ਮਾਮਲਾ ਹੋਵੇ। ਮਾੜੀ ਤਾਂ ਚਲੋ ਕੁਝ ਵੀ ਨਹੀਂ ਹੁੰਦਾ, ਬੰਦਾ ਉਸ ਨੂੰ ਬਣਾ ਲੈਂਦਾ ਹੈ ਆਪਣੇ ਲਈ। ਫਿਰ ਕਮਜ਼ੋਰੀ ਕਿਉਂ ਮਹਿਸੂਸ ਹੁੰਦੀ ਹੈ? ਕਦਮ ਅਸੀਂ ਦੋ ਤੁਰਦੇ ਹਾਂ ਤੇ ਅਸੀਂ ਸਾਹੋਂ ਸਾਹੀ ਹੋ ਜਾਂਦੇ ਹਾਂ।
ਬਹੁਤ ਬਹੁਤ ਸੋਹਣੀ ਚੀਜ਼ ਤੁਸੀਂ ਵਿਸ਼ੇ ਦੇ ਉੱਤੇ ਗੱਲ ਕੀਤੀ ਹੈ। ਔਰ ਅੱਜ ਦੇ ਸਮੇਂ ਦੇ ਵਿੱਚ ਮੈਂ ਕਹਿੰਦਾ ਜੀ, ਜੇ 100% ਬੰਦੇ ਆ ਨਾ ਜੀ, ਉਹਨਾਂ ਚੋਂ 98%, 98%, ਸਿਰਫ 2% ਬੰਦੇ ਨੇ ਜਿਹੜੇ ਵਧੀਆ ਜੀਵਨ ਜੀ ਪਾ ਰਹੇ ਨੇ। ਬਹੁਤ ਸਾਰੇ ਲੋਕ ਨੇ ਜਿਹਨਾਂ ਕੋਲ ਪੈਸਾ ਹੈਗਾ ਪਰ ਜ਼ਿੰਦਗੀ ਵਧੀਆ ਨਹੀਂ ਹੈਗੀ। ਜਿਹੜੇ 98% ਲੋਕਾਂ ਦੇ ਅੰਦਰ ਵੀਕਨੈਸ ਆ ਰਹੀ ਆ, ਉਹਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਦੇਖੋ, ਆਪਾਂ ਇੱਕ ਵਿਸ਼ੇ ਦੇ ਉੱਤੇ ਲੋਕ ਗੱਲ ਕਰਦੇ, ਚਰਚਾ ਕਰਦੇ ਨੇ ਵੀ ਮੈਡੀਕਲ ਸਾਇੰਸ ਵੱਧ ਗਈ, ਤੇ ਜੇ ਮੈਡੀਕਲ ਸਾਇੰਸ ਵੱਧ ਗਈ ਤੇ ਆਲਸ ਕਾਹਤੋਂ ਵੱਧ ਗਈ? ਇੱਦਾਂ ਤਾਂ ਸਾਡੇ ਬਜ਼ੁਰਗ ਸਿਆਣੇ ਸੀਗੇ, ਉਦੋਂ 98 99 ਸਾਲ ਦੀ ਉਮਰ ਹੋਣੀ ਸਾਡੇ ਪਿੰਡਾਂ ਦੇ ਵਿੱਚ, ਪਰ ਜਦੋਂ ਦੀ ਮੈਡੀਕਲ ਸਾਇੰਸ ਵਧੀ ਆ, 22 ਸਾਲ ਦਾ ਜਵਾਕ ਘਬਰਾਇਆ ਪਿਆ ਮੈਨੂੰ ਹਾਰਟ ਅਟੈਕ ਨਾ ਆ ਜੇ। ਉਹ ਡਿਪਰੈਸ਼ਨ ਉਹ ਬੱਚੇ ਦੇ ਦਿਮਾਗ 'ਤੇ ਬਣੀ ਜਾ ਰਿਹਾ। ਜਦੋਂ ਤੁਹਾਡੀ ਦਿਮਾਗ ਦੇ ਉੱਤੇ ਸਟ੍ਰੈਸ ਆ ਗਿਆ।
22 ਸਾਲ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ ਯੋਧਾ ਜੀ, 22 ਸਾਲ ਦਾ ਬੱਚਾ ਘਬਰਾਈ ਜਾ ਰਿਹਾ ਹਾਰਟ ਅਟੈਕ ਤੋਂ ਤੇ 30 ਸਾਲਾਂ ਦਾ ਜਵਾਨ ਘਬਰਾਈ ਜਾ ਰਿਹਾ ਵਿਆਹ ਤੋਂ। ਇਹ ਬਹੁਤ ਸਿਮਿਲਰ ਚੀਜ਼ਾਂ ਨੇ।
ਤੁਸੀਂ ਇਹ ਦੋ ਵਿਸ਼ੇ ਤੁਸੀਂ ਬਿਲਕੁਲ ਸਹੀ ਟੱਚ ਕੀਤੇ ਔਰ ਮੈਂ ਕਹਿੰਦਾ ਜਿਹੜੇ ਲੋਕ ਵੀਡੀਓ ਦੇਖ ਰਹੇ ਹੋਣਗੇ ਉਹਨਾਂ ਨੂੰ ਬਿਲਕੁਲ ਅਹਿਸਾਸ ਹੋਇਆ ਹੋਣਾ ਵੀ ਸਾਡੇ ਵਿਸ਼ੇ ਤੇ ਗੱਲ ਹੋ ਰਹੀ ਆ। 40 ਸਾਲ ਦੇ ਬੰਦੇ ਨੂੰ ਇਹ ਫਿਕਰ ਹੋਇਆ ਪਿਆ ਵੀ ਹੁਣ ਸਾਰਾ ਕੁਝ ਹੋ ਗਿਆ, ਬੱਚੇ ਹੋਣਗੇ ਕਿ ਨਹੀਂ। ਜਦੋਂ 50 ਸਾਲ ਦੇ ਹੋ ਗਏ ਫਿਰ ਉਹਨੂੰ ਇਹ ਫਿਕਰ ਸਤਾ ਗਿਆ ਵੀ ਬੱਚੇ ਤਾਂ ਹੋ ਗਏ, ਹੁਣ ਇਹ ਮੇਰੀ ਕਦਰ ਪਾਉਣਗੇ ਕਿ ਨਹੀਂ। ਜਦੋਂ 60 ਸਾਲ ਦਾ ਹੋ ਗਿਆ ਫਿਰ ਉਹਨੂੰ ਜਮਾਂ ਹੀ ਸਤਾਉਣ ਲੱਗ ਗਈ ਚਿੰਤਾ ਵੀ ਜਿਹੜੀ ਜ਼ਿੰਦਗੀ ਪਿੱਛੇ ਆਪਦੀ ਸਾਰੀ ਜ਼ਿੰਦਗੀ ਗਵਾਤੀ, ਜਿਨ੍ਹਾਂ ਲੋਕਾਂ ਪਿੱਛੇ ਆਪਦੀ ਸਾਰੀ ਜ਼ਿੰਦਗੀ ਲਾਤੀ, ਆਪਦੀ ਧਨ ਦੌਲਤ ਸਰੀਰ ਖੂਨ ਪਸੀਨਾ ਇੱਕ ਕਰਕੇ ਜ਼ਿੰਦਗੀ ਕੱਢਤੀ, ਇਹ ਬੰਦੇ ਮੇਰਾ ਮੁੱਲ ਪਾਉਣਗੇ? ਤੇ ਜੇ ਮੈਂ ਇਹਨਾਂ ਦੇ ਨਾਮ ਤੇ ਜਾਇਦਾਦ ਕਰਾ ਦਾਂ, ਇਹਨਾਂ ਨੇ ਮੈਨੂੰ ਪੁੱਛਣਾ ਕੀ ਨਹੀਂ ਆ? ਇਕੱਲੀ ਜਾਇਦਾਦ ਪਿੱਛੇ ਲੋਕ ਆਪਦੇ ਬੱਚੇ ਪੁੱਛਦੇ ਨੇ ਅੱਜ ਦਾ ਜੋ ਹਾਲਾਤ ਨੇ। ਔਰ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਸਟ੍ਰੈਸ ਆ। 22 ਸਾਲ ਦੇ ਬੱਚੇ ਨੂੰ ਕੀ ਸਟ੍ਰੈਸ ਹੋਇਆ ਪਿਆ ਵੀ ਯਾਰ ਮੈਂ ਜੇ ਜਿਮ ਨਹੀਂ ਜਾਂਦਾ ਤਾਂ ਇਹਦਾ ਮਤਲਬ ਮੈਂ ਵੀਕ ਆ। ਤੁਹਾਨੂੰ ਕਿਹਨੇ ਕਿਹਾ ਤੁਸੀਂ ਵੀਕ ਹੋ? ਕੌਣ ਆਪਾਂ ਨੂੰ ਇਹ ਚੀਜ਼ ਸਰਟੀਫਿਕੇਟ ਦੇ ਸਕਦਾ ਵੀ ਕਿਹੜਾ ਬੰਦਾ ਵੀਕ ਹੈ?
ਦਿਮਾਗ 'ਚ ਕਿਵੇਂ ਪਾਤੀ ਸਾਡੇ ਗੱਲ ਕਮਜ਼ੋਰੀ ਵਾਲੀ? ਜਿਵੇਂ ਅਕਸਰ ਡਾਕਟਰ ਸਾਹਿਬ ਕਹਿੰਦੇ ਨੇ ਕਿ ਵੱਡੇ ਡਾਕਟਰ ਸਾਹਿਬ ਕਿ ਇਹ ਦਿਲ ਮੰਗੇ ਮੋਰ, ਇਹ ਸਾਡੇ ਦਿਮਾਗ 'ਚ ਕਿੱਥੋਂ ਪਾਤਾ, ਕਿਹਨਾਂ ਨੇ ਪਾਤਾ ਇਹ ਚੀਜ਼? ਪਹਿਲਾਂ ਤਾਂ ਹੈ ਨਹੀਂ ਸੀ।
ਬਿਲਕੁਲ ਸਹੀ ਗੱਲ ਹੈ ਜੀ। ਜਿਹੜੇ ਬਜ਼ੁਰਗ ਸੀਗੇ ਨਾ ਜੀ ਆਪਣੇ, ਉਹ ਅੱਗੇ ਉਹਨਾਂ ਦੀ ਘਰਾਂ ਦੇ ਵਿੱਚ ਹੋਲਡ ਸਟਰੋਂਗ ਸੀਗਾ। ਜਿਹੜੀ ਘਰ ਦੀਆਂ ਮਾਤਾਵਾਂ ਸੀਗੀਆਂ ਉਹ ਸਿਆਣੀਆਂ ਸੀਗੀਆਂ, ਸਟਰੋਂਗ ਸੀਗੀਆਂ। ਔਰ ਤੁਸੀਂ ਇੱਕ ਚੀਜ਼ ਹੋਰ ਦੇਖੋ, ਜਿੰਨਾ ਘਰਾਂ ਦੇ ਵਿੱਚ ਬਜ਼ੁਰਗਾਂ ਦਾ ਅੱਜ ਵੀ ਰੋਲ ਸੋਹਣਾ ਹੈਗਾ ਵਾ, ਜਿਹੜੇ ਘਰਾਂ ਦੇ ਵਿੱਚ ਅੱਜ ਵੀ ਬਜ਼ੁਰਗਾਂ ਦੀ ਸਲਾਹ ਦੇ ਨਾਲ ਸਾਰੇ ਕੰਮ ਹੁੰਦੇ ਆ, ਉਹਨਾਂ ਘਰਾਂ ਦੇ ਵਿੱਚ ਬਰਕਤਾਂ ਤੇ ਇਸ ਤਰ੍ਹਾਂ ਦੇ ਵੈਦਾਂ ਦੀ ਲੋੜ ਨਹੀਂ ਪੈਂਦੀ ਵੀ ਸਾਨੂੰ ਕੋਈ ਦਵਾਈ ਦਿਓ ਜੀ ਤੇ ਅਸੀਂ ਫੇਰ ਸਾਡੀ ਜ਼ਿੰਦਗੀ ਚੱਲਣੀ ਆ। ਜਿਹੜੇ ਲੋਕ ਗੱਲ ਕਰਦੇ ਆ ਵੀ ਸਾਡੀ ਜੀ ਗ੍ਰਸਤੀ ਜੀਵਨ ਦੇ ਵਿੱਚ ਕਮੀ ਆ ਰਹੀ ਆ, ਸਾਡੇ ਓਵਰਆਲ ਸਰੀਰ ਦੇ ਵਿੱਚ ਵੀਕਨੈਸ ਰਹਿੰਦੀ ਆ, ਤੁਹਾਨੂੰ ਇੱਕ ਚੀਜ਼ ਬੜੇ ਸੌਖੇ ਜਿਹੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਥਰੂ ਦਿਮਾਗ 'ਚ ਪਾ ਦਿੱਤੀ ਗਈ ਵੀ ਜਿਹੜੀ ਟਾਈਮਿੰਗ ਆ ਉਹ ਇੰਨੇ ਤੋਂ ਇੰਨੇ ਹੀ ਹੋਣੀ ਚਾਹੀਦੀ ਹੈ, ਜੇ ਤੁਹਾਡੀ ਓਨੇ ਨਹੀਂ ਲੱਗਦੀ ਤਾਂ ਤੁਸੀਂ ਬੰਦੇ ਹੀ ਨਹੀਂ।
ਹੁਣ ਉਹ ਜਿਹੜਾ ਬੰਦਾ ਉਹ ਤੋਂ ਵੱਧ ਲਾ ਰਿਹਾ, ਉਹ ਵੈਸੇ ਰਾਜੀ ਹੋਇਆ ਬੈਠਾ ਵੀ ਯਾਰ ਮੇਰੇ ਵਰਗਾ ਬੰਦਾ ਕੋਈ ਨਹੀਂ, ਤੇ ਜਿਹੜਾ ਉਦੋਂ ਵੀ ਘੱਟ ਟਾਈਮ ਲੱਗ ਰਿਹਾ, ਉਹ ਸਾਡੇ ਵਰਗੇ ਵੈਦਾਂ ਨੂੰ ਲੱਭ ਰਿਹਾ, ਉਹਨਾਂ ਦੀ ਕੁੰਡੀ ਖੜਕਾ ਰਿਹਾ ਵੀ ਬਾਈ ਜੀ ਮੇਰੀ ਮਦਦ ਕਰੋ। ਤੇ ਜਦੋਂ ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਸਮਝਾਉਂਦੇ ਵੀ ਬਾਈ ਜੀ ਮੇਰੇ ਭਰਾ, ਤੈਨੂੰ ਕੋਈ ਦਿੱਕਤ ਨਹੀਂ ਹੈਗੀ, ਤੁਹਾਨੂੰ ਬਿਲਕੁਲ ਠੀਕ ਹੋ ਤੁਸੀਂ, ਕੋਈ ਇਸ਼ੂ ਨਹੀਂ ਹੈਗਾ। ਸਭ ਤੋਂ ਇੱਕ ਵੱਡੀ ਹੋਰ ਇਸ਼ੂ ਕੀ ਆ, ਲੋਕ ਕੀ ਕਰਦੇ ਨੇ ਅੱਜ ਦੇ ਸਮੇਂ ਦੇ ਵਿੱਚ, ਜੋ ਅਸੀਂ ਬਾਹਰਲੇ ਅੰਗਰੇਜ਼ਾਂ ਤੋਂ ਚੀਜ਼ਾਂ ਸਿੱਖੀਆਂ, ਸਭ ਤੋਂ ਸੋਹਣੀ ਚੀਜ਼ ਪਤਾ ਅਸੀਂ ਕੀ ਸਿੱਖ ਲਈ ਜਿਹਨੇ ਸਾਡਾ ਬੇੜਾ ਗਰਕ ਕਰਤਾ, ਵੀ ਬੰਦਾ ਜਨਾਨੀ ਦੇ ਉੱਤੇ ਜਾ ਸਕਦਾ। ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਬਜ਼ੁਰਗ ਕਹਿੰਦੇ ਆ ਵੀ ਜਿਹੜੀ ਜਨਾਨੀ ਉਹ ਤਾਂ ਤਿਤਲੀ ਆ ਤੇ ਬੰਦਾ ਝੋਟਾ। ਹੁਣ ਸੋਚ ਕੇ ਦੇਖੋ, ਇੱਕ ਤਿਤਲੀ ਦੇ ਉੱਤੇ ਝੋਟਾ ਪੁਸ਼ਅਪਸ ਕਰ ਰਿਹਾ ਤੇ ਉਹ ਤਿਤਲੀ ਦਾ ਬਣੂਗਾ ਕੀ? ਤੇ ਉਹਨੂੰ ਨਾ ਤਾਂ ਤਿਤਲੀ ਨੂੰ ਕੁਝ ਪਤਾ ਲੱਗੇ, ਨਾ ਝੋਟੇ ਨੂੰ ਕੁਝ ਪਤਾ ਲੱਗੇ। ਸੋ ਜਿਹੜਾ ਸਭ ਤੋਂ ਸਹੀ ਤੇ ਉਹਦੇ ਵਾਸਤੇ ਸਭ ਤੋਂ ਪਹਿਲਾ ਰੂਲ ਹੀ ਇਹ ਆ, ਜਿਹੜੀ ਵਾਈਫ ਆ, ਜਿਹੜਾ ਤੁਹਾਡਾ ਪਾਰਟਨਰ ਆ, ਉਹਨੇ ਉੱਪਰ ਆਉਣਾ। ਬੰਦਾ ਰਿਲੈਕਸ ਪੋਜੀਸ਼ਨ 'ਚ ਰਹੂਗਾ, ਜਿਹੜੀ ਵਿਮਨ ਆ ਉਹ ਐਕਟਿਵ ਪੋਜੀਸ਼ਨ 'ਚ ਰਹੂਗੀ। ਵਿਮਨ ਦੀ ਐਕਟੀਵਿਟੀ ਵੱਧ ਹੋਣੀ ਚਾਹੀਦੀ ਆ। ਜਿਹੜੇ ਬੰਦਾ ਪੂਰਾ ਆਪ ਉੱਪਰ ਆ, ਜ਼ੋਰ ਉਹਦਾ ਲੱਗ ਰਿਹਾ, ਉਸ ਤੋਂ ਬਾਅਦ ਉਹ ਜਦੋਂ ਲੱਗਦਾ ਵੀ 2 ਮਿੰਟ ਲੱਗੇ ਜਾਂ ਮੈਂ 4-10 ਪੁਸ਼ਅਪ ਮਾਰੇ ਤੇ ਉਸ ਤੋਂ ਬਾਅਦ ਮੇਰੇ ਅੰਦਰ ਵੀ ਰਿਲੀਜ਼ ਹੋ ਗਿਆ, ਤੇ ਉਸ ਤੋਂ ਬਾਅਦ ਉਹ ਸੋਚ ਰਿਹਾ ਵੀ ਮੇਰੇ 'ਚ ਕੋਈ ਕਮਜ਼ੋਰੀ ਆ। ਅਸੀਂ ਬਹੁਤ ਸਾਰੇ ਲੋਕਾਂ ਨੂੰ ਸਿਰਫ ਇਹੀ ਰეკਮੈਂਡ ਕੀਤਾ ਵੀ ਤੁਸੀਂ ਜੀ ਸਿਰਫ ਆਹ ਘਰੇ ਜਾਓ, 10 ਕੁ ਦਿਨ ਦਾ ਪ੍ਰੋਜੈਕਟ ਆ, ਤੁਸੀਂ ਇਹਨੂੰ ਹਿੱਟ ਕਰੋ ਤੇ ਤੁਹਾਡੀ ਐਨਰਜੀ ਠੀਕ ਹੋ ਜਾਊਗੀ। ਸਰੀਰ ਨੂੰ ਟਾਈਮ ਲੱਗਦਾ ਰਿਕਵਰੀ ਹੋਣ ਦੇ ਵਿੱਚ। ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ, ਆਪਾਂ ਅੱਜ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਲਸਣ ਤੇ ਪਿਆਜ਼ ਰੱਖੇ ਨੇ ਜੀ। ਅੱਜ ਦੇ ਸਮੇਂ ਦੇ ਵਿੱਚ ਸਿਰਫ ਸਵਾਦ ਦੇ ਪਦਾਰਥ ਰਹਿ ਗਏ ਇਹ। ਸਿਰਫ ਸਵਾਦ ਵਾਸਤੇ ਅਸੀਂ ਲਸਣ ਦੀ ਚਟਨੀ ਖਾਂਦੇ ਹਾਂ, ਸਵਾਦ ਵਾਸਤੇ ਪਿਆਜ਼ ਪਾਉਂਦੇ ਹਾਂ ਤੜਕੇ ਦੇ ਵਿੱਚ। ਪਰ ਜੇਕਰ ਆਪਾਂ ਨੂੰ ਇਹਨਾਂ ਦੇ ਕਾਰੀਗਰ ਜਿਹੜੇ ਨੁਕਤੇ ਨੇ, ਇਹ ਕਰਦੇ ਨੇ ਕੰਮ, ਉਹ ਪਤਾ ਲੱਗ ਜਾਣ ਤਾਂ ਤੁਸੀਂ ਸੋਚ ਕੇ ਦੇਖੋ, ਆਪਾਂ ਇੱਕ ਗੱਲ ਕਰਕੇ ਹਟੇ ਹਾਂ ਵੀ ਜਿਹੜੇ ਲੋਕਾਂ ਦੀ ਵੀਕਨੈਸ ਰਹਿੰਦੀ ਹੈ, ਕਮਜ਼ੋਰੀ ਰਹਿੰਦੀ ਹੈ, ਉਹਨਾਂ ਦੀ ਜ਼ਿੰਦਗੀ ਬੜੀ ਪਰੇਸ਼ਾਨ ਰਹਿੰਦੀ ਹੈ।
ਤੁਸੀਂ ਮੈਨੂੰ ਕਹਿ ਰਹੇ ਸੀ ਕਿ ਰੇਸ਼ੇ ਦਾ ਬੜਾ ਵੱਡਾ ਰੋਲ ਹੁੰਦਾ ਹੈ ਕਮਜ਼ੋਰੀ ਵਾਲੇ ਪਾਸੇ ਨੂੰ, ਉਹ ਕੀ ਰੋਲ ਹੈਗਾ, ਉਹ ਵੀ ਸਾਨੂੰ ਸਮਝਾਓਗੇ ਜ਼ਰਾ?
ਮੈਂ ਉਹੀ ਤੁਹਾਨੂੰ ਉਸੇ ਵਿਸ਼ੇ ਤੇ ਆਉਣ ਲੱਗੇ ਸੀਗੇ ਆਪਾਂ ਵੀ ਜਿਹੜੇ ਲੋਕ ਕਹਿੰਦੇ ਵੀ ਸਾਨੂੰ ਵੀਕਨੈਸ ਰਹਿੰਦੀ ਤੇ ਸਾਡੀ ਜ਼ਿੰਦਗੀ ਬੜੀ ਪਰੇਸ਼ਾਨ ਆ, ਤਾਂ ਇੱਕ ਵਾਰੀ ਨਾ ਸੋਚ ਕੇ ਦੇਖਿਓ ਉਸ ਬੰਦੇ ਦੀ ਕੀ ਹਾਲਤ ਹੁੰਦੀ ਹੋਊਗੀ ਵੀ ਸਵੇਰੇ ਉੱਠਿਆ ਤੇ 20 ਛਿੱਕਾਂ ਲਗਾਤਾਰ ਛਾ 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 ਛਾ, 20 ਛਿੱਕਾਂ ਮਾਰਨ ਤੋਂ ਬਾਅਦ ਮੱਤ ਵੱਜ ਗਈ ਉੱਥੇ। ਕਿੱਥੇ ਤੁਹਾਡੀ ਸਾਰੀ ਐਨਰਜੀ ਲੱਗੀ ਪਈ ਹੈ ਤੁਹਾਡੀ ਕਫ ਨੂੰ ਬੈਲੈਂਸ ਕਰਨ ਦੇ ਵਿੱਚ। ਲੋਕਾਂ ਨੂੰ ਛਿੱਕਾਂ ਹੀ ਨਹੀਂ ਹਟ ਰਹੀਆਂ, ਜ਼ੁਕਾਮ ਹੀ ਨਹੀਂ ਹਟ ਰਿਹਾ, ਨਲੀ ਨਿਕਲੀ ਜਾਂਦੀ ਹੈ। ਤੇ ਅੱਗੇ ਉਹ ਬੰਦਾ ਸੋਚ ਰਿਹਾ ਮੈਂ ਡੇਟ ਤੇ ਜਾਣਾ, ਸਿਟਰਾਜ਼ਿਨ ਵਰਗੀ ਕੋਈ ਵੀ ਦਵਾਈ ਖਾ ਕੇ ਬੰਦਾ ਟਾਈਮ ਪਾਸ ਕਰ ਰਿਹਾ ਵੀ ਕੋਈ ਗੱਲ ਨਹੀਂ, ਜ਼ੁਕਾਮ ਇੱਕ ਵਾਰੀ ਰੋਕ ਲਈਏ, ਬਾਅਦ 'ਚੋਂ ਦੀ ਬਾਅਦ 'ਚੋਂ ਦੇਖਾਂਗੇ। ਪਰ ਮੈਂ ਇੱਕ ਚੀਜ਼ ਬੇਨਤੀ ਕਰੂੰਗਾ, ਜਿਹੜੇ ਵੀ ਲੋਕ ਕਿਸੇ ਵੀ ਤਰ੍ਹਾਂ ਦੀ ਟਾਈਮ ਪਾਸ ਵਾਸਤੇ ਦਵਾਈ ਖਾਂਦੇ ਹੋ, ਮੇਰੀ ਇੱਕ ਗੱਲ ਸਮਝੋ, ਜੇ ਗੱਡੀ 100 ਤੇ ਚੱਲਦੀ ਹੈ, ਤੁਸੀਂ ਟਾਈਮ ਪਾਸ ਵਾਲੀ ਦਵਾਈ ਖਾ ਕੇ ਗੱਡੀ 200 ਤੇ ਭਜਾ ਲਈ, ਪਰ 200 ਦੀ ਸਪੀਡ ਤੇ ਇੰਡੀਆ ਵਰਗੀਆਂ ਸੜਕਾਂ ਤੇ ਕੀ ਹੋਣਾ ਜੀ?
ਠੀਕ ਹੈ।
ਐਕਸੀਡੈਂਟ ਹੀ ਹੋਣਾ।
ਤੇ ਐਕਸੀਡੈਂਟ ਦੇ ਵਿੱਚ ਤੁਹਾਡਾ ਨੁਕਸਾਨ ਹੋਣਾ। ਜਿਹੜੇ ਲੋਕ ਟਾਈਮ ਪਾਸ ਵਾਲੀਆਂ ਦਵਾਈਆਂ ਲੈਂਦੇ, ਤੁਸੀਂ ਉਹਨਾਂ ਦੀ ਸਭ ਤੋਂ ਵੱਡੀ ਇੱਕ ਤੁਸੀਂ ਕੰਪਲੇਂਟ ਸੁਣੀ ਵੀ ਹੋਊਗੀ। ਜੀਵਨ ਦੇ ਵਿੱਚ ਅਸੀਂ ਜਦੋਂ ਪ੍ਰੈਕਟਿਸ ਕਰਦੇ ਹਾਂ ਤਾਂ ਇੱਥੇ ਅਸੀਂ ਵੀ ਲੋਕਾਂ ਨੂੰ ਮਿਲਦੇ ਹਾਂ ਤਾਂ ਉਹ ਇੱਕੋ ਹੀ ਗੱਲ ਕਹਿੰਦੇ ਵੀ ਜਦੋਂ ਅਸੀਂ ਉਹ ਦਵਾਈ ਖਾਂਦੇ ਹਾਂ ਕੋਈ ਵੀ ਟਾਈਮ ਪਾਸ ਵਾਲੀਆਂ, ਤਾਂ ਸਾਡੇ ਨਾਲ ਪ੍ਰੋਬਲਮ ਆਉਂਦੀ ਵੀ ਸਾਡਾ ਅਗਲੇ ਦਿਨ ਸਿਰ ਬਹੁਤ ਦੁਖਦਾ। ਤੇ ਸਿਰ ਤਾਂ ਆਪ ਹੀ ਦੁਖਣਾ, ਜਿਹੜੀਆਂ ਨਾੜੀਆਂ ਦੇ ਵਿੱਚ ਫਲੋ ਚੱਲਦਾ ਸੀਗਾ 10 ਦੀ ਸਪੀਡ ਤੇ, ਤੁਸੀਂ ਉਹ ਨਾੜੀਆਂ ਦੇ ਵਿੱਚ ਫਲੋ ਭਜਾਤਾ 80 ਦੀ ਸਪੀਡ ਤੇ। ਉਸ ਤੋਂ ਬਾਅਦ ਜਦੋਂ 80 ਦੀ ਸਪੀਡ ਤੇ ਭਜਾਤਾ, ਦੂਜੇ ਪਾਸੇ ਤੁਹਾਡੀ ਖੋਪੜੀ 'ਚ ਸਟ੍ਰੈਸ ਪਿਆ ਵੀ ਪਤਾ ਨਹੀਂ ਮੇਰੇ ਤੋਂ ਕੁਝ ਹੋਣਾ ਕਿ ਨਹੀਂ ਹੋਣਾ, ਗੋਲੀਆਂ ਖਾਣ ਤੋਂ ਬਾਵਜੂਦ। ਤੇ ਫਿਰ ਆਪਾਂ ਕਹਿੰਦੇ ਆ ਵੀ ਸਾਨੂੰ ਪਤਾ ਨਹੀਂ ਜੀ, ਸਮਝ ਹੀ ਨਹੀਂ ਆ ਰਿਹਾ ਸਾਨੂੰ ਹਾਰਟ ਅਟੈਕ ਅੱਜ ਦੀ ਡੇਟ 'ਚ ਕਿਉਂ ਵੱਧਦੇ ਜਾ ਰਹੇ ਨੇ। ਜੇਕਰ ਕਿਸੇ ਇਨਸਾਨ ਨੂੰ ਬਿਮਾਰ ਸਾਬਿਤ ਕਰਨਾ ਨਾ ਜੀ, ਉਹਦੀ ਖੋਪੜੀ 'ਚ ਸਟ੍ਰੈਸ ਪਾ ਦਿਓ, ਉਹਨੂੰ ਡਰਾ ਦਿਓ। ਜਦੋਂ ਉਹ ਡਰ ਗਿਆ, ਉਹ ਬਹੁਤ ਭੱਜੂਗਾ, ਬਹੁਤ ਦੂਰ ਦੂਰ ਤੱਕ ਜਾਊਗਾ।
ਗ੍ਰਸਤੀ ਦਾ ਲੀਵਰ ਦੇ ਨਾਲ ਕੋਈ ਸੰਬੰਧ ਹੈ ਜੀ? ਜੇ ਲੀਵਰ ਵਾਲੇ ਮਾਮਲਾ, ਲੀਵਰ ਤੁਸੀਂ ਅਕਸਰ, ਮੈਂ ਤੁਹਾਡੀ ਇੱਕ ਵੀਡੀਓ ਸੁਣੀ ਸੀ, ਤੁਸੀਂ ਕਿਹਾ ਸੀ ਕਿ ਲੀਵਰ ਦਾ ਤੇ ਗ੍ਰਸਤ ਦਾ ਬੜਾ ਡੂੰਘਾ ਰਿਲੇਸ਼ਨ ਹੈਗਾ।
ਫਰੂਕੀ ਜੀ, ਇੱਕ ਬੜੀ ਗਹਿਰੀ ਗੱਲ ਆ, 80% ਬਿਮਾਰੀਆਂ ਸਾਰੀਆਂ ਪੇਟ ਤੋਂ ਨੇ ਔਰ ਪੇਟ ਨੂੰ ਸਹੀ ਰੱਖਣ ਦਾ ਕੰਮ ਲੀਵਰ ਦਾ।
ਠੀਕ ਹੈ।
ਲੀਵਰ ਨੇ ਹੀ ਤੈਅ ਕਰਨਾ ਤੁਹਾਡੇ ਜਿਹੜੇ ਗ੍ਰਸਤੀ ਜੀਵਨ ਦੇ ਵਿੱਚ ਜਿਹੜੇ ਜਿਹੜੇ ਹਾਰਮੋਨਸ ਤੁਹਾਨੂੰ ਚਾਹੀਦੇ ਆ, ਜਿਹੜੀ ਜਿਹੜੀ ਐਨਰਜੀ ਤੁਹਾਨੂੰ ਚਾਹੀਦੀ ਹੈ, ਉਹ ਲੀਵਰ ਨੇ ਡਿਸਾਈਡ ਕਰਨਾ ਵੀ ਤੁਹਾਡੀ ਗਟ health ਦੇ ਵਿੱਚੋਂ ਕਿਸ ਤਰ੍ਹਾਂ ਦੇ ਕਿੰਨੇ ਐਂਜ਼ਾਈਮਸ ਪ੍ਰੋਡਿਊਸ ਕਰਕੇ ਤੇ ਕਿੱਥੇ ਪਹੁੰਚਾਉਣੇ ਆ। ਜਿਹੜਾ ਆਪਣਾ ਦਿਮਾਗ ਆ, ਇਹ ਦਿਮਾਗ ਵੀ ਉਹਦੇ ਗਟ health ਦੇ ਸਿਰ ਤੇ ਹੀ ਚੱਲਦਾ।
ਅੱਛਾ, ਤੇ ਫਿਰ ਜਿਹੜੀਆਂ ਇਹ ਚੀਜ਼ਾਂ ਹੈਗੀਆਂ ਨੇ, ਤੁਸੀਂ ਇੱਥੇ ਲਸਣ ਰੱਖਿਆ ਤੇ ਨਾਲ ਪਿਆਜ਼ ਹੈਗਾ, ਤੁਸੀਂ ਕਹਿ ਰਹੇ ਹੋ ਕਿ ਲੀਵਰ ਨੂੰ ਡੀਟੌਕਸ ਕਰਨ ਦਾ ਦੁਨੀਆ ਦਾ ਸਭ ਤੋਂ ਬਿਹਤਰੀਨ ਤਰੀਕਾ ਹੈ ਜਿਹੜਾ ਅੱਜ ਤੁਸੀਂ ਸਾਡੇ ਨਾਲ ਸ਼ੇਅਰ ਕਰਨ ਵਾਲੇ ਹੋ। ਲੀਵਰ ਨੂੰ ਕਿਵੇਂ ਇਹ ਸਾਬਣ ਵਾਂਗੂ ਧੋ ਕੇ ਰੱਖ ਦੋ, ਤੁਸੀਂ ਕਹਿ ਰਹੇ ਸੀ ਜਿਵੇਂ ਸਾਬਣ ਕੱਪੜਾ ਧੋ ਦਿੰਦੀ ਹੈ ਨਾ, ਇਹ ਲੀਵਰ ਨੂੰ ਧੋ ਕੇ ਰੱਖ ਦੋ, ਕਿਵੇਂ, ਕੀ ਨੁਸਖਾ, ਕੀ ਫਾਰਮੂਲਾ ਤੇ ਉਹਦੇ ਫਾਇਦੇ ਕੀ ਹੋਣਗੇ?
ਸਭ ਤੋਂ ਜ਼ਬਰਦਸਤ ਜਿਹੜੀ ਚੀਜ਼ ਇਹਨਾਂ ਦੋਨਾਂ ਦੇ ਵਿੱਚ ਪਾਈ ਜਾਂਦੀ ਆ, ਉਹ ਹੈਗੀ ਆ ਇਹਨਾਂ ਦਾ ਐਸਿਡਿਕ ਨੇਚਰ, ਔਰ ਇਹਨਾਂ ਨੂੰ ਖਾਣ ਤੋਂ ਬਾਅਦ ਤੁਹਾਡੀ ਪਾਚਨ ਸ਼ਕਤੀ ਬਹੁਤ ਨੈਕਸਟ ਲੈਵਲ ਦੇ ਉੱਤੇ ਬੂਸਟ ਮਾਰਦੀ ਹੈ।
ਓਕੇ, ਠੀਕ ਹੈ,
ਤੁਸੀਂ ਪਰ ਇਹਨਾਂ ਨੂੰ ਜੇ ਤਾਂ ਸਾਬਤ ਖਾ ਸਕਦੇ ਹੋ ਤਾਂ ਮੇਰੇ ਕਹਿਣ ਦੇ ਉੱਤੇ ਸਵੇਰੇ ਉੱਠਦੇ ਸਾਰ 2 ਫਾੜੀਆਂ ਲਸਣ ਦੀਆਂ ਖਾਣੀਆਂ ਸ਼ੁਰੂ ਕਰ ਦਿਓ।
ਠੀਕ ਹੈ,
ਇੱਕ ਮੈਂ ਹੋਰ ਬੇਨਤੀ ਕਰੂੰਗਾ, ਆਪਦੇ ਜਿਹੜੇ ਵੀ ਤੁਹਾਡੇ ਚੰਗੇ vaid ਹਕੀਮ ਨੇੜੇ ਹੈਗੇ ਉਹਨਾਂ ਤੋਂ ਇੱਕ ਵਾਰੀ ਰਾਏ ਜ਼ਰੂਰ ਲੈ ਲਿਓ, ਕਿਉਂਕਿ ਕਈ ਵਾਰੀ ਕੀ ਹੁੰਦਾ, ਬੰਦਾ ਵੈਸੀ ਪਿੱਤ ਪ੍ਰਵਿਰਤੀ ਦਾ ਹੁੰਦਾ ਤੇ ਉਸ ਤੋਂ ਬਾਅਦ ਜਦੋਂ ਆਪਾਂ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਦਾ ਸੇਵਨ ਕਰਦੇ ਹਾਂ ਤਾਂ ਪਿੱਤ ਹੋਣ ਲੱਗ ਜਾਂਦੀ ਆ, ਪਿੱਤ ਹੋਣ ਲੱਗ ਜਾਂਦੀ ਆ, ਪਿੱਠ ਤੇ ਦਾਣੇ ਵੀ ਨਿਕਲਣ ਲੱਗ ਜਾਂਦੇ ਆ। ਸੋ ਫਾਇਦੇ ਦੀ ਜਗ੍ਹਾ ਨੁਕਸਾਨ ਵੀ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ। ਦੂਸਰੀ ਗੱਲ, ਜੇਕਰ ਆਪਾਂ ਇਹ ਨੁਕਤਾ ਵਰਤਣਾ ਚਾਹੁੰਦੇ ਹਾਂ, ਇਹਦਾ ਸਭ ਤੋਂ ਪਹਿਲਾ ਕੰਮ ਇੱਕੋ ਹੀ ਇੱਕ ਆ ਵੀ ਇਹਨੇ ਤੁਹਾਡੇ ਬਲੱਡ ਦੇ ਵਿੱਚੋਂ ਗੰਦਗੀ ਕੱਢਣੀ ਆ। ਉਹਨੂੰ ਕੱਢਣ ਵਾਸਤੇ ਇਹਨੇ ਤੁਹਾਡੇ ਲੀਵਰ ਨੂੰ ਪਹਿਲਾਂ ਬਹੁਤ ਤੇਜ਼ ਕਰਨਾ।
ਠੀਕ ਹੈ।
ਜਦੋਂ ਤੁਹਾਡਾ ਲੀਵਰ ਤੇਜ਼ ਹੋ ਗਿਆ, ਤੁਹਾਡੇ ਲੀਵਰ ਨੇ ਖੂਨ ਸਾਫ਼ ਕਰਨਾ, ਜਿਹੜਾ ਖੂਨ ਸੰਘਣਾ ਖੂਨ ਪਤਲਾ ਕਰਨਾ, ਤੁਹਾਡੇ ਪ੍ਰੋਪਰ ਬੋਡੀ ਦੇ ਵਿੱਚ ਜਿੱਥੇ ਜਿੰਨੇ ਬਲੱਡ ਪ੍ਰੈਸ਼ਰ ਦੀ ਲੋੜ ਹੈ ਉੱਥੇ ਇਹਨੇ ਉਹ ਪਹੁੰਚਾ ਦੇਣਾ। ਜਦੋਂ ਪਹੁੰਚ ਗਿਆ ਤੇ ਸਮਝੋ ਇਨਸਾਨ ਸਾਰੀ ਜ਼ਿੰਦਗੀ ਲਈ ਤੰਦਰੁਸਤ ਹੈ, ਤੇ ਉਸ ਤੋਂ ਬਾਅਦ ਕਿਸੇ vaid ਹਕੀਮ ਨੂੰ ਆਪਾਂ ਨੂੰ ਪੁੱਛਣ ਦੀ ਲੋੜ ਨਹੀਂ ਵੀ ਹੁਣ ਅਸੀਂ ਕੀ ਕਰਨਾ।
ਕਿੰਨੇ ਟਾਈਮ 'ਚ ਕੰਮ ਸ਼ੁਰੂ ਕਰ ਦੂਏ, ਕਿੰਨੇ ਦਿਨਾਂ 'ਚ ਕੰਮ ਸ਼ੁਰੂ ਕਰ ਦੇਗਾ ਤੁਹਾਡਾ ਲਸਣ ਤੇ ਪਿਆਜ਼ ਵਾਲਾ ਨੁਸਖਾ?
ਫਰੂਕੀ ਜੀ, ਹੈਰਾਨ ਮੰਨ ਜਾਓਗੇ, ਪਹਿਲੇ ਦਿਨ ਤੋਂ ਪਤਾ ਲੱਗ ਜਾਊ।
ਪਹਿਲੇ ਦਿਨ ਤੋਂ ਹੀ?
Very first day.
ਮਤਲਬ ਜੇ ਅਸੀਂ ਦੋ ਤੁਰੀਆਂ ਇਹਦੀਆਂ ਲਸਣ ਦੀਆਂ ਖਾ ਲਈਏ ਔਰ ਗੰਢਾ ਕਿੰਨਾ ਕੁ ਖਾਣਾ, ਪਿਆਜ਼ ਕਿੰਨਾ ਕੁ?
ਅੱਧਾ ਗੰਢਾ ਖਾ ਲਓ ਜੀ।
ਜੇ ਕਈ ਵਾਰ ਨਹੀਂ ਲੰਘਦੀਆਂ ਜੀ, ਯਾਰ ਨਹੀਂ ਹੁੰਦਾ, ਫਿਰ ਉਹਨਾਂ ਦਾ ਕੋਈ ਹੱਲ?
ਉਹਦਾ ਹੱਲ ਆ ਦੇਖੋ, ਤੁਹਾਨੂੰ ਦਿਖਾਉਂਦੇ ਹਾਂ। ਹੱਲ ਆਪਣੇ ਕੋਲ ਸਾਰੇ ਨੇ, ਬੰਦਾ ਚਾਹੀਦਾ ਕਰਨ ਵਾਲਾ, ਹੱਲ ਨਹੀਂ ਕੋਈ ਦਿੱਕਤ ਹੈਗੀ। ਆਹ ਦੇਖੋ, ਇਹ ਆਪਾਂ ਜਿਹੜਾ ਪਿਆਜ਼ ਹੈ ਉਹਨੂੰ ਕੱਦੂਕਸ ਕੀਤਾ ਹੋਇਆ, ਅਦਰਕ ਨੂੰ ਕੱਦੂਕਸ ਕੀਤਾ ਹੋਇਆ।
ਇਹ ਕੀ ਕੀਤਾ ਹੋਇਆ ਜੀ? ਜੀ, ਠੀਕ ਹੈ, ਠੀਕ ਹੈ,
ਤੁਸੀਂ ਇੱਕ ਗਲਾਸ ਲੈ ਲਓ, ਗਲਾਸ ਦੇ ਅੰਦਰ ਇੱਕ ਚਮਚਾ ਇੱਦਾਂ ਭਰ ਲਓ ਪਿਆਜ਼ ਦਾ।
ਠੀਕ ਹੈ, ਠੀਕ ਹੈ,
ਠੀਕ ਹੋ ਗਿਆ ਜੀ, ਇਹ 'ਚ ਪਾ ਲਿਆ। ਇਹਦਾ ਤੁਸੀਂ ਬਸ ਸਮਝੋ ਵੀ ਆਪਾਂ ਦੋ ਫਾੜੀਆਂ ਦਾ ਹੀ ਕੱਢਣਾ ਇੰਨਾ।
ਠੀਕ ਹੈ।
ਇਹਨੂੰ ਆਪਾਂ ਇਹਦੇ 'ਚ ਪਾ ਲਓ। ਇਹਨੂੰ ਗੁਣਗੁਣੇ ਪਾਣੀ ਦੇ ਵਿੱਚ ਤੁਸੀਂ ਮਤਲਬ ਇਹਨੂੰ ਉਬਾਲਾ ਨਹੀਂ ਦੇਣਾ, ਇਹਦੇ ਅੰਦਰ ਹੀ ਗੁਣਗੁਣਾ ਪਾਣੀ ਮਿਕਸ ਕਰ ਲਓ ਤੇ ਤੁਹਾਡੇ ਸਾਹਮਣੇ ਜੋ ਰਿਜ਼ਲਟ ਇਹਨੂੰ ਪੀਣ ਤੋਂ ਬਾਅਦ ਆਏਗਾ, ਪਹਿਲੇ ਦਿਨ ਹੀ ਤੁਹਾਨੂੰ ਰਿਜ਼ਲਟ ਪਤਾ ਲੱਗ ਜਾਣਾ ਜੀ।
ਹੂੰ ਹੂੰ ਠੀਕ ਹੈ। ਅੱਛਾ।
ਤੁਸੀਂ ਅੱਜ ਪੀਣਾ, ਜੇ ਫਰਜ਼ ਕਰ ਲਓ ਤੁਸੀਂ ਕਿਤੇ ਜਾਣਾ, ਤੁਸੀਂ ਕਿਸੇ ਟਰੈਵਲ 'ਤੇ ਜਾਣਾ, ਮੇਰੇ ਕਹਿਣ ਦੇ ਉੱਤੇ ਟਰੈਵਲ ਤੋਂ ਪਹਿਲਾਂ ਪਹਿਲਾਂ ਇਹਨੂੰ ਪੀ ਲਓ।
ਹੂੰ ਠੀਕ ਹੈ,
ਇੱਕ ਤਾਂ ਤੁਹਾਡੀ ਭੁੱਖ ਵੱਧ ਜਾਣੀ ਆ, ਜਦੋਂ ਭੁੱਖ ਵੱਧ ਗਈ ਤੁਹਾਡੀ ਜਿਹੜੀ ਜਟਾ ਅਗਨੀ ਆ ਉਹਦੀ ਮਾਤਰਾ ਦੀ ਉਹਦੀ ਸਪੀਡ ਵੱਧ ਜਾਣੀ ਆ, ਤੇ ਜਦੋਂ ਜਟਾ ਅਗਨੀ ਵੱਧ ਗਈ ਸਮਝੋ ਤੁਹਾਡਾ ਪੇਟ ਸਾਫ਼।
ਠੀਕ ਹੈ, ਹੂੰ ਠੀਕ ਹੈ, ਹੂੰ ਓਕੇ,
ਜਦੋਂ ਪੇਟ ਸਾਫ਼, ਤੁਸੀਂ ਇੱਕ ਚੀਜ਼ ਸੁਣੀ ਹੋਊਗੀ, ਬੰਦੇ ਕਹਿੰਦੇ ਜੀ ਸਾਡੀ ਤਾਂ ਮੱਤ ਹੀ ਵੱਜੀ ਪਈ ਆ, ਸਾਡਾ ਤਾਂ ਦਿਮਾਗ ਖਰਾਬ ਹੋਇਆ ਪਿਆ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਇੱਕ ਗੱਲ ਕਹਿੰਦਾ, ਉਹਨਾਂ ਦਿਮਾਗ ਨਹੀਂ ਖਰਾਬ ਹੋਇਆ, ਤੁਹਾਡਾ ਪੇਟ ਖਰਾਬ ਹੋਇਆ। ਉਹ ਕਹਿੰਦੇ ਹੈ, ਮੈਂ ਕਿਹਾ ਕਬਜ਼ ਕਿੰਨੇ ਦਿਨ ਤੋਂ ਆ? ਕਹਿੰਦਾ ਯਾਰ ਜੋਧਾ ਜੀ ਤੁਸੀਂ ਕਿਵੇਂ ਫੜ ਲਿਆ ਵੀ ਮੈਨੂੰ ਕਬਜ਼ ਹੋਈ ਵੀ ਆ?
ਹੂੰ
ਮੈਂ ਕਿਹਾ ਤੇਰੇ ਸ਼ਬਦਾਂ ਤੋਂ, ਤੂੰ ਹੀ ਤਾਂ ਕਿਹਾ ਤੇਰਾ ਦਿਮਾਗ ਖਰਾਬ ਹੋਇਆ ਪਿਆ। ਦਿਮਾਗ ਖਰਾਬ ਕਦੋਂ ਹੋਣਾ? ਜਦੋਂ ਉਹਨੂੰ ਪ੍ਰੋਪਰ ਸਪਲਾਈ ਨਹੀਂ ਮਿਲਣੀ, ਉਹਨੂੰ ਪ੍ਰੋਪਰ ਐਂਜ਼ਾਈਮਸ ਨਹੀਂ ਮਿਲਣੇ।
ਓਕੇ,
ਤੁਹਾਨੂੰ ਲੱਗਦਾ ਜਿਹੜਾ ਬੰਦਾ ਬਿਲਕੁਲ ਤੰਦਰੁਸਤ ਹੋਵੇ ਉਹ ਸ਼ਬਦ ਯੂਜ਼ ਕਰ ਸਕਦਾ ਵੀ ਦਿਮਾਗ ਖਰਾਬ ਹੋਇਆ ਪਿਆ?
ਹੂੰ ਹੂੰ।
ਨਹੀਂ ਕਰ ਸਕਦਾ।
ਤੇ ਫਿਰ ਜਿਹੜੇ ਨੁਸਖਾ ਟੋਟਕੇ ਫਾਰਮੂਲਾ ਇਹ ਬਣਾਉਣ ਦਾ ਜਾਂ ਕੋਸੇ ਪਾਣੀ ਨਾਲ ਲੈਣ ਦਾ ਜਿਹਨਾਂ ਕੋਲ ਇੰਤਜ਼ਾਮ ਨਹੀਂ ਹੈ ਜਾਂ ਨਹੀਂ ਕਰ ਸਕਦੇ ਜਾਂ ਟਾਈਮ ਨਹੀਂ ਹੈ, ਫਿਰ ਉਹਨਾਂ ਦਾ ਕੋਈ ਹੱਲ ਹੈ ਤੁਹਾਡੇ ਕੋਲ?
ਮੈਂ ਇੱਕੋ ਹੀ ਬੇਨਤੀ ਕਰੂੰਗਾ, ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ ਕਰ ਸਕਦੇ ਹੋ, ਔਰ ਉਹਦੇ ਵਿੱਚ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ, ਮੇਰੀ ਬੇਨਤੀ ਆ, ਤੁਸੀਂ LFT ਦੀ ਰਿਪੋਰਟ ਤੇ ਲਿਵਰ ਦੀ ਅਲਟਰਾਸਾਊਂਡ ਕਰਾਓ।
ਹੂੰ ਠੀਕ ਹੈ।
45 ਦਿਨ ਮਹਾਰਾਜਾ ਸ਼ਾਹੀ ਸ਼ਰਬਤ ਦਾ ਉਸ ਤੋਂ ਬਾਅਦ ਸੇਵਨ ਕਰੋ ਤੇ ਜੋ ਤੁਹਾਡੇ ਅੱਗੇ ਰਿਸਪੌਂਸ ਹੈ ਤੁਸੀਂ ਉਹਨੂੰ ਸਾਡੇ ਤੱਕ ਸ਼ੇਅਰ ਕਰੋ ਤਾਂ ਕਿ ਅਸੀਂ ਹੋਰ ਵੀ ਲੋਕਾਂ ਤੱਕ ਸ਼ੇਅਰ ਕਰ ਸਕੀਏ।
ਹੂੰ ਹੂੰ
ਸਾਡੇ ਕੋਲ ਆਲਰੇਡੀ ਬਹੁਤ ਸਾਰੀਆਂ ਰਿਪੋਰਟਸ ਹੈਗੀਆਂ ਨੇ ਜਿਹੜੇ ਅਸੀਂ ਤੁਹਾਨੂੰ ਦਿਖਾ ਵੀ ਸਕਦੇ ਹਾਂ।
ਠੀਕ ਹੈ।
ਸੋ ਜਿਨ੍ਹਾਂ ਲੋਕਾਂ ਦੇ SGOT PT ਵੱਧਦੇ ਆ, ਲਿਵਰ ਦੇ ਵਿੱਚ grade 1, grade 2, grade 3 fatty liver ਆਉਂਦਾ ਹੈ, ਔਰ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਲਿਵਰ ਸਰੋਸਿਸ ਵਰਗੀਆਂ ਕੰਡੀਸ਼ਨਸ ਵੀ ਅਸੀਂ ਇੰਪਰੂਵ ਹੁੰਦੀਆਂ ਦੇਖੀਆਂ ਨੇ ਮਹਾਰਾਜਾ ਸ਼ਾਹੀ ਸ਼ਰਬਤ ਦੇ ਸਿਰ ਤੇ।
ਹੂੰ ਜੀ ਜੀ।
ਸੋ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਨਹੀਂ ਬਣਾ ਰਹੇ ਇਸ ਵਕਤ, ਮਹਾਰਾਜਾ ਸ਼ਾਹੀ ਸ਼ਰਬਤ ਸਾਡੀ ਇੱਜ਼ਤ ਬਣਾ ਰਿਹਾ ਸਮਾਜ ਦੇ ਵਿੱਚ।
ਹੂੰ
ਜੋ ਲੋਕ ਮਹਾਰਾਜਾ ਸ਼ਾਹੀ ਸ਼ਰਬਤ ਨੂੰ ਇੱਜ਼ਤ ਦੇ ਰਹੇ ਨੇ, ਮਹਾਰਾਜਾ ਸ਼ਾਹੀ ਸ਼ਰਬਤ ਦੀ ਬੈਕ ਐਂਡ ਤੇ ਅਸੀਂ ਬੈਠੇ ਹਾਂ ਤਾਂ ਸਾਨੂੰ ਇੱਜ਼ਤ ਮਿਲ ਰਹੀ ਆ।
ਜੀ।
ਸੋ ਜੇ ਚੰਗੀ ਚੀਜ਼ ਬਣਾਈ ਹੈ ਤਾਂ ਹੀ ਸਮਾਜ ਦੇ ਵਿੱਚ ਆਪਾਂ ਇੱਜ਼ਤ ਕਮਾ ਸਕਦੇ ਹਾਂ। ਤੇ ਮੈਂ ਇੱਕੋ ਬੇਨਤੀ ਕਰੂੰਗਾ ਵੀ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਨਾ, ਤਾਂ ਫਿਰ ਮੇਰੇ ਵੀ ਕਿਸੇ ਗੱਲ ਤੇ ਯਕੀਨ ਕਰਨ ਦੀ ਲੋੜ ਨਹੀਂ। ਔਰ ਜਦੋਂ ਤੁਸੀਂ ਠੀਕ ਹੋ ਗਏ, ਮੇਰੀ ਵੀਡੀਓਜ਼ ਦੇਖਣੀ ਬੰਦ ਕਰ ਦਿਓ, ਨਹੀਂ ਤਾਂ ਮੇਰੀ ਵੀਡੀਓਜ਼ ਦੇਖ ਦੇਖ ਤੁਹਾਨੂੰ ਮਨ ਕਰੂਗਾ ਹੁਣ ਮੈਂ ਆਹ ਖਾ ਕੇ ਦੇਖਾਂ, ਹੁਣ ਮੈਂ ਆਹ ਕਰਕੇ ਦੇਖਾਂ। ਜੇ ਬਿਲਕੁਲ ਠੀਕ ਹੋ ਫਿਰ ਨਾ ਦੇਖੋ।
ਜੀ
ਜੇ ਕੋਈ ਦਿੱਕਤ ਤਕਲੀਫ ਹੈ ਤਾਂ ਸਾਨੂੰ ਐਜ਼ ਅ ਸਹਾਰਾ ਸਾਨੂੰ ਯੂਜ਼ ਕਰੋ, ਸਾਨੂੰ ਇਸਤੇਮਾਲ ਕਰੋ, ਤਾਂ ਕਿ ਅਸੀਂ ਤੁਹਾਡੀ ਜੀਵਨ ਦੇ ਵਿੱਚ ਕੋਈ ਫਾਇਦਾ ਕਰ ਸਕੀਏ, ਤੁਹਾਡਾ ਕੋਈ ਲਾਭ ਦੇ ਸਕੀਏ। ਇਹੀ ਸਾਡਾ ਕਿੱਤਾ, ਇਹੀ ਸਾਡਾ ਧਰਮ ਆ, ਇਸ ਤੋਂ ਬਾਹਰ ਸਾਡਾ ਕੁਝ ਨਹੀਂ ਹੈਗਾ ਜੀ।
ਜੀ,
ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਜੀ ਯੋਧਾ ਜੀ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਉਹਨਾਂ ਦਾ ਕਹਿਣਾ ਕਿ ਜਿਹੜਾ ਸ਼ਖਸ ਦੋ ਤੁਰਰੀਆਂ ਲਸਣ ਦੀਆਂ ਨਹੀਂ ਖਾ ਸਕਦਾ ਸਵੇਰੇ ਸਵੇਰੇ ਜਾਂ ਪਿਆਜ਼ ਦਾ ਕੁਛ ਹਿੱਸਾ ਨਹੀਂ ਇਸਤੇਮਾਲ ਕਰ ਸਕਦਾ, ਤਾਂ ਉਹ ਇਹਨਾਂ ਨੂੰ ਮੈਸ਼ ਕਰਕੇ, ਕੱਦੂਕਸ਼ ਕਰਕੇ ਇਹਨਾਂ ਨੂੰ ਪਾਣੀ ਦੇ ਵਿੱਚ, ਹਲਕੇ ਪਾਣੀ ਦੇ ਵਿੱਚ ਜਿਹੜਾ ਇਹਦਾ ਇਸਤੇਮਾਲ ਕਰਕੇ ਉਹਨੂੰ ਪੀਣਾ ਸ਼ੁਰੂ ਕਰ ਦੇਗਾ, ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਕਿ ਲੀਵਰ ਨਾਲ ਸੰਬੰਧਿਤ ਨੇ ਉਹ ਖਤਮ ਹੋ ਜਾਣਗੀਆਂ। ਉਹਨਾਂ ਦਾ ਕਹਿਣਾ ਹੈ ਕਿ ਪਹਿਲੇ ਦਿਨ ਤੋਂ ਹੀ ਲੀਵਰ ਤੁਹਾਡਾ ਜਿਹੜਾ ਅੰਦਰਲਾ ਗੰਦਮੰਦ ਹੈਗਾ, ਜਿਹੜਾ ਖੂਨ ਦੇ ਵਿੱਚ ਪਿਆ, ਉਹ ਪਿਸ਼ਾਬ ਦੇ ਰਾਹੀਂ ਬਾਹਰ ਕੱਢਣਾ ਸ਼ੁਰੂ ਕਰ ਦੇਗਾ। ਜੀ।
ਅੱਛਾ ਫਰੂਕੀ ਜੀ, ਹੁਣ ਜਿਹੜੀਆਂ ਘਰਾਂ ਦੇ ਵਿੱਚ ਮਾਤਾਵਾਂ ਜੀ ਨੇ ਜਾਂ ਜਿਹੜੀਆਂ ਸਾਡੀਆਂ ਭੈਣਾਂ ਨੇ ਜਿਹਨਾਂ ਦਾ ਵਿਆਹ ਹੋਇਆ ਵਿਆ, ਉਹ ਗਾਲਾਂ ਕੱਢਣਗੀਆਂ ਵੀ ਕੱਦੂਕਸ ਤਾਂ ਕਰਾ ਲਿਆ, ਖਾ ਕੇ ਚਮਚਾ ਚਮਚਾ ਬਾਕੀ ਛੱਡਤਾ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਇਹਨੂੰ ਤੜਕੇ ਦੇ ਵਿੱਚ ਇਸਤੇਮਾਲ ਕਰ ਸਕਦੇ ਹੋ, ਇਹਨੂੰ ਸਿੱਟਣ ਦੀ ਲੋੜ ਨਹੀਂ ਹੈਗੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ।
ਬਿਲਕੁਲ।
ਸੋ ਉਮੀਦ ਕਰਦਾ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਮੇਰੀ ਚੇਤਾਵਨੀ, ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਸਾਡੇ ਸਾਰੇ ਦਰਸ਼ਕਾਂ ਨੂੰ, ਪਿਆਰੇ ਦਰਸ਼ਕਾਂ ਨੂੰ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਜ਼ਰੂਰ ਕਰਨੀ ਹੈ। ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਵੀਡੀਓ ਦੇਖਣ ਤੋਂ ਬਾਅਦ, ਤਾਂ ਅਸੀਂ ਜਿਹੜੀ ayurveda ਦੀ ਜਿਹੜੀ ਪ੍ਰਬੰਧਕ ਹੈਗੇ ਉਹਨਾਂ ਦੀ ਟੀਮ ਦਾ ਨੰਬਰ ਅਸੀਂ ਸ਼ੇਅਰ ਕੀਤਾ ਸਕਰੀਨ ਤੇ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।